ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਘਰ ਲੱਗੇ ਵੇ ਜੀ ਹਲਵਾਈ, ਸਾਡਾ ਨਹੀਂ ਸਮਾਨ ਹੋ ਸਕਦਾ ਪੂਰਾ। ਸਾਡਾ ਜਿਹੜਾ ਹਲਵਾਈਆਂ ਵਾਲਾ ਸਮਾਨ ਆ, ਉਹ ਤਾਂ ਤਕਰੀਬਨ ਤਕਰੀਬਨ ਮਹਾਰਾਜ ਦੀ ਦਇਆ ਨਾਲ ਪੂਰਾ ਹੀ ਆ। ਕੋਈ ਇੱਕ ਅੱਧੀ ਆਈਟਮ ਹੁੰਦੀ ਉਹ ਰਹਿ ਜਾਂਦੀ ਹੈ। ਕੁਛ ਸੌਦੇ ਪਾਉਣ ਵਾਲੇ ਕਰ ਜਾਂਦੇ ਉੱਪਰ ਥੱਲੇ, ਚਾਹੇ ਜੋ ਮਰਜ਼ੀ ਲਾ ਲਓ ਜਿੱਦਾਂ ਵੀ। ਪਰ ਜਿਹੜਾ ਹੋਰ ਘਰੇਲੂ ਸਮਾਨ ਹੈ, ਉਹ ਸਾਡਾ ਪੂਰਾ ਨਹੀਂ ਹੋਣਾ। ਜਿਵੇਂ ਸੰਦੀਪ ਹੋਰਾਂ ਦਾ ਹੋ ਗਿਆ, ਵਿੱਚ ਹੋਰ ਲੱਲਾ ਭੱਬਾ ਹੋ ਗਿਆ। ਹੁਣ ਮੈਨੂੰ ਉਧਰ ਲੱਡੂ ਲੱਗੇ ਹੋਏ ਵੱਟਣ ਜੀ, ਵਿੱਚੇ ਵਿੱਚ ਭੈਣ ਦਾ ਸਹਾਰਾ ਲਿੱਤਾ, ਮਨਦੀਪ ਭੈਣ ਦਾ। ਸੰਦੀਪ ਕਹਿੰਦੀ ਵੀ ਭੈਣ ਨੇ ਜੁੱਤੀ ਲੈ ਕੇ ਆਉਣੀ ਆ, ਇਹਨੂੰ ਪਤਾ ਵੀ ਉਧਰ ਤਾਂ ਹੁਣ ਜਵਾਬ ਨਹੀਂ ਦੇਣਾ ਹੈਗਾ, ਹੈਂ, ਵੀ ਉਹਦਾ ਬਹਾਨਾ ਜਿਹਾ ਲਾ ਕੇ ਹੁਣ ਮੈਨੂੰ ਘਰ ਤੇ ਕੱਢ ਲਿਆ ਜੀ। ਪਹਿਲਾਂ ਕਰਨਵੀਰ ਬਣਾਇਆ ਵਾ ਜੀ ਮੈਂ ਕੈਮਰਾਮੈਨ, ਤੇ ਹੁਣ ਪਤਾ ਨਹੀਂ ਕਿੱਦਾਂ ਦਾ ਇਹ ਲੈ ਰਿਹਾ ਹੋਣਾ ਸਾਨੂੰ ਵਿੱਚ, ਕਿੱਦਾਂ ਦਾ ਨਹੀਂ ਹੈ, ਤਾਂ ਗੁੱਡ ਬੁਆਏ ਸਾਡਾ ਇਹ।
ਇਹਦੀ ਵੀ ਜੁੱਤੀ ਰਹਿੰਦੀ ਆ।
ਚੱਲ ਬੁਲਾਓ ਜੀ, ਪਹਿਲਾਂ ਪਿੱਛੇ ਮਿਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਨ ਤਾਂ ਮੇਰੇ ਕਰਨ ਪੁੱਤ ਦੀਆਂ ਜੁੱਤੀਆਂ ਰਹਿੰਦੀਆਂ।
ਚੱਲ, ਸਤਿ ਸ੍ਰੀ ਅਕਾਲ।
ਉਹ ਤੋਂ ਬਾਅਦ ਮਾਸੀ ਕਹਿੰਦੀ ਮੇਰੀ ਜੁੱਤੀ ਵੀ ਲੈ ਆਈ, ਭੈਣ ਕਹਿੰਦੀ ਮੈਂ ਵੀ ਲੈਣੀ ਆ। ਠੀਕ ਹੈ ਨਾ?
ਭੈਣ ਨੂੰ ਵੀ
ਮਿਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀ ਜੁੱਤੀ ਲੈਣੀ ਹੈ ਜੀ। ਬਾਕੀ ਸਾਡੇ ਮੇਰੇ ਵੀਰ ਜੀ ਦੀਆਂ ਪੱਗਾਂ ਰਹਿੰਦੀਆਂ ਨੇ, ਜਿਹੜੀਆਂ ਵਿਆਹ ਨੂੰ ਬੰਨ੍ਹਣੀਆਂ ਨੇ। ਹਾਂ। ਆਪਣੇ ਤਾਂ ਕਹਿੰਦੇ ਨਹੀਂ ਗੱਲ, ਵੀਰ ਦੀ ਪੱਗ ਨਹੀਂ ਲਈ ਵੀਰੇ ਨੇ, ਉਹ ਲੈ ਕੇ ਆਉਣੀ ਆ ਜੀ ਅੱਜ।
ਆ ਦੇਖ।
ਕਿਸੇ ਨੇ ਵੀ ਨਹੀਂ ਲਈ, ਬੜੇ ਵੀਰ ਜੀ ਨੇ ਵੀ ਨਹੀਂ ਲਈ।
ਵੱਡੇ ਵੀਰੇ ਦੀ ਤੇ ਛੋਟੇ ਵੀਰ ਦੀ ਪੱਗ, ਨਾਲੇ ਕਰਨ ਦੀ ਪੱਗ, ਸਾਰਿਆਂ ਦੀ ਲੈਣ ਚੱਲੇ ਆਂ ਜੀ ਅਸੀਂ।
ਹਾਂ।
ਸਾਡੇ ਤੇ ਨਾਂ ਤੇ ਕਹੀ ਜਾਂਦੇ ਨੇ, ਭੈਣ ਨੇ ਜੁੱਤੀ ਲੈਣੀ ਆ, ਸੰਦੀਪ ਨੇ ਜੁੱਤੀ ਲੈਣੀ ਆ ਜੀ।
ਮੈਂ ਤਾਂ ਨਹੀਂ ਜੀ ਲੈਣੀ ਜੁੱਤੀ, ਮੇਰੇ ਤਾਂ ਕਰਨ ਦੀ
ਆ ਸਾਡੀ ਉਹਦੇ ਸ਼ੁਭਪ੍ਰੀਤ ਨਾਲ ਗੱਲ ਕਰੋ। ਸਤਿ ਸ਼੍ਰੀ ਅਕਾਲ ਬੁਲਾਓ, ਸ਼ੁਭ, ਸਤਿ ਸ਼੍ਰੀ ਅਕਾਲ ਬੁਲਾਓ।
ਇਹਨੂੰ ਛੱਡੋ ਤਾਂ ਅਸੀਂ ਕਹਿੰਦੀ ਕਿਆ ਇਹ। ਇਹ ਕਰਨ ਦੀ ਗੋਦੀ ਚ ਆਉਣ ਨੂੰ ਕਹੀ ਜਾਂਦੀ ਹੁਣ ਮੂਹਰੇ। ਮੈਂ ਚਲੋ, ਚੱਲ ਜਿਹੜੀ ਆ ਪੱਗ ਵਾਲਾ ਤਾਂ ਜਿਹੜਾ ਸਿਲਸਿਲਾ ਜੀ, ਇਹ ਸੰਦੀਪ ਦਾ ਵਿਚਾਰੇ ਦਾ ਸੂਟ ਹੀ ਨਹੀਂ ਆਇਆ ਹਜੇ ਵਿਆਹ ਵਾਲਾ, ਜਿਹੜਾ ਵਿਆਹ ਵਾਲੇ ਦਿਨ ਪਾਉਣਾ, ਉਹਦੇ ਕਰਕੇ ਮੇਰੀ ਪੱਗ ਨਹੀਂ ਆਈ। ਤੇ ਜਿਹੜੀ ਬਾਈ ਦੀ ਪੱਗ ਆ, ਉਹ ਵੀ ਭਾਬੀ ਜੀ ਦਾ ਸੂਟ ਆਉਣਾ, ਉਹ ਵੀ ਵਿਚਾਲੇ ਹੀ ਕੰਮ ਉਲਝਿਆ ਪਿਆ ਵੀ।
ਕਰਨ ਨੇ ਵੀ ਉਹ ਜਿਹੀ ਬੰਨ੍ਹਣੀ ਆ।
ਮੈਂ ਤਾਂ ਸ਼ੁਭ ਵਾਲੇ ਜਿਹੜੇ ਕੱਪੜੇ ਪਾਉਂਗਾ ਉਹ ਬੰਨ੍ਹੂੰ।
ਸ਼ੁਭ ਨੇ ਪਾਉਣੀ ਆ ਪੈਂਟ ਸ਼ਰਟ।
ਕਿਹੜੇ ਰੰਗ ਦੀ?
ਰੰਗ ਹੀ ਨਹੀਂ ਪਤਾ।
ਕਿਆ ਹੈ?
ਪੈਂਟ ਪਾਉਂਗੀ ਸੋਹਣੀ।
ਸੋਹਣੀ ਪੈਂਟ ਪਾਊਗੀ।
ਕਰ ਤੈਨੂੰ ਕਿਹਾ ਪੁੱਤ, ਮੋਬਾਈਲ ਚ ਨੂੰ ਦੇਖਣਾ ਤਾਂ ਜਿੱਥੇ ਵੀਡੀਓ ਬਣਦੀ ਹੈ।
Okay, okay.
ਤੂੰ ਜਦ ਤੂੰ ਦੇਖਦਾ ਬਾਹਰ, ਫਿਰ ਕੈਮਰਾ ਕਿਤੇ ਹੋਰ ਤੇ ਹੋਰ ਪਹੁੰਚ ਜਾਂਦਾ, ਫਿਰ ਸਾਰੇ ਕੰਮ ਖਰਾਬ ਹੋ ਜਾਂਦਾ।
ਨਿਆਣਾ ਨਾ ਐਕਸਪਰਟ ਬਣੂਗਾ ਹੌਲੀ ਹੌਲੀ ਜਦ ਬੜਾ ਹੋਊਗਾ ਇਹ।
ਐਕਸਪਰਟ।
ਹਾਂ,
ਐਕਸਪਰਟ।
ਚੱਲ ਕੋਈ ਨਹੀਂ। ਹਾਂ।
ਇੱਕ ਵਾਰ ਮੇਰੇ ਪੁੱਤ ਦੀ ਸ਼ਾਪਿੰਗ ਹੋ ਜਵੇ ਬਸ। ਇਹਦੀ ਚਿੱਟੀ ਸ਼ਰਟ ਰਹਿੰਦੀ ਆ, ਜਿਹੜੀ ਉੱਦਣ ਲੈ ਕੇ ਗਏ ਤੇ ਉਹ ਬੜੀ ਨਿਕਲ ਆਈ।
ਪਟਕੇ ਰਹਿੰਦੇ ਨੇ ਇਹਦੇ ਕਰਨ।
ਪਟਕੇ ਰਹਿੰਦੇ ਆ ਇਹਦੇ।
ਸ਼ਰਟਾਂ।
ਹਾਏ ਵੇ ਲੱਲੇ, ਤੇਰੀ ਤਾਂ ਸਾਰੀ ਸ਼ਾਪਿੰਗ ਪਈ ਆ।
ਹਾਏ ਪੁੱਤ, ਇੱਧਰ ਹੋ ਜਾ ਸ਼ੁਭ।
ਹਜੇ ਇੱਕ ਬੈਲਟ ਲੈਣੀ ਆ ਤੈਨੂੰ, ਟਾਈ ਲੈਣੀ ਆ ਤੈਨੂੰ।
ਕੀ ਚੱਕਦਾ ਸੀ ਤੂੰ?
ਹਾਏ, ਲੱਤਾ ਕਿਆ ਇਹਨੂੰ ਫਿਰ?
ਹਜੇ ਮੈਂ ਸਾਰਾ ਕੁਝ ਵੀਰ ਜੀ ਤੇ ਛੱਡਿਆ ਤਾ ਇਹਦਾ ਸਮਾਨ।
ਹਾਂ।
ਕੁਛ ਨਹੀਂ ਲੱਤਾ, ਕੁਛ ਵੀ।
ਦੋ ਜੁੱਤੀਆਂ, ਟਾਈ, ਪਟਕੇ।
ਇਹਦੇ ਮੈਂ ਮਿਲਣੀਆਂ ਦੇ ਵੀ ਕੱਪੜੇ ਲਿਆਈ ਤੀ, ਚਮਕਾ ਜਿਹੜੇ ਮੁੜਦੀ ਗੱਡੀ ਤੇ ਉਹਦੇ ਵੀ ਕੱਪੜੇ ਲਿਆਈ ਤੀ। ਕੁੜਤੇ ਪਜਾਮੇ ਵੀ ਸਵਾਤੇ ਨੇ ਦੋ।
ਉੱਪਰ ਤੇ ਹੈਗਾ ਜੀ ਦਿਨ ਐਤਵਾਰ ਅੱਜ।
ਦੇਖੋ।
ਹੈਂ, ਵੀ ਹੁਣ ਟਾਈਮ ਵੀ ਸ਼ਾਮ ਦੇ 5 ਵੱਜ ਗਏ ਪੂਰੇ।
ਤੇ ਮੈਂ ਧਾਰਾਂ ਦਾ ਵੀ ਲਾਹਾ ਤਾ ਮੈਨੂੰ।
ਹਾਂ, ਇਹ ਵੀ ਜ਼ਰੂਰੀ ਹੈ। ਚੱਲ ਕੋਈ ਨਹੀਂ, ਦੇਖ ਬੇਫਿਕਰੀ ਨਾਲ ਕੱਲ੍ਹ ਨੂੰ ਦੇਖ ਲਾਂਗੇ ਵੀ ਕਿਆ ਬਣਦਾ ਕਿਆ ਨਹੀਂ।
ਬੇਫਿਕਰੀ ਨਾਲ ਆ ਜਾਊ।
ਜਿਹੜਾ ਹੁਣ ਸਮਾਨ ਰਹਿ ਗਿਆ ਜੀ, ਹਾਂ। ਫਿਰ ਤਾਂ ਕੱਲ ਨੂੰ ਹੀ ਆਉਣਾ ਪੈਣਾ। ਮੈਂ ਤਾਂ ਤੁਹਾਨੂੰ ਸਿੱਧਾ ਪਹਿਲਾਂ ਹੀ ਗੱਲ ਕਹਿਤੀ ਵੀ ਫੇਰ ਮੈਨੂੰ ਖਿਜਿਓ ਨਾ।
ਇਹ ਤਾਂ ਜੇ ਹੁਣ ਬੀਪੀ ਵਧਿਆ ਭਾਈ, ਫਿਰ ਤਾਂ ਆਪਾਂ ਕੁਛ ਕਹਿ ਨਹੀਂ ਸਕਦੇ। ਜੇ ਬੀਪੀ ਨਾ ਵਧਿਆ, ਫਿਰ ਜੋ ਮਰਜ਼ੀ
ਐਂ ਕਰੂੰਗੀ ਫਿਰ ਮੈਂ, ਮਹਿਕ ਨਾਲ ਟਾਈਮ ਕੱਢ ਲੂੰਗੀ।
ਹਾਂ।
ਜੇ ਨਾ ਤੁਹਾਡਾ ਟਾਈਮ ਲੱਗਿਆ, ਮੈਨੂੰ ਮੇਨ ਤਾਂ ਮੇਰੇ ਕਰਨ ਦਾ ਸਮਾਨ ਮਿਲ ਜਵੇ ਬਸ।
ਚੱਲ ਹੁਣ ਜੇ ਲੱਭਣ ਆ ਗਏ ਫਿਰ ਤਾਂ ਕੁਛ ਤਾਂ ਲੱਭੂਗੇ ਹੀ। ਇਹੋ ਜਿਹਾ ਇਹੋ ਜਿਹਾ ਤਾਂ ਸਾਡਾ ਸ਼ਹਿਰ ਮਾੜਾ ਹੈ ਨਹੀਂ।
ਹੈ ਨਾ ਕਰਨ?
ਕਿਆ ਅੱਗੇ?
ਅੱਗੇ ਪੁੱਤ ਗੱਡੀਆਂ।
ਗੱਡੀਆਂ।
ਤੁਸੀਂ ਕੱਪੜੇ ਵਾਲੀ ਨੂੰ ਲੋਕੇਸ਼ਨ ਭੇਜਤੀ ਸੀ?
ਹਾਂ, ਤੇਰੀ ਲੋਕੇਸ਼ਨ ਭੇਜਤੀ। ਉਹ ਦੇਖ ਲੈ ਪੁੱਤ ਝੂਟੇ, ਦੇਖ ਲੈ, ਉਹ ਦੇਖ ਲੈ, ਉਹ ਦੇਖ ਲੈ।
ਬਾਏ ਬਾਏ ਕਰਦਾ ਉਹ, ਤੂੰ ਵੀ ਉਹਨੂੰ ਬਾਏ ਬਾਏ ਕਰ ਦੇ।
ਅੱਜ ਮੇਰੇ ਸ਼ਹਿਰ 'ਚ ਵੀ ਜਾਮ ਲੱਗ ਗਿਆ ਜੀ। ਇੱਧਰ ਹੈਗਾ ਜੀ ਸਾਹਮਣੇ ਉਹ ਗਰਲ ਸਕੂਲ ਹੈ ਜੀ ਸਾਡੇ ਇੱਥੇ। ਅੱਜ ਹੈਗਾ ਸੀ ਟੀਚਿੰਗ ਦਾ ਪੇਪਰ ਜਿਹੜਾ ਬੱਚਿਆਂ ਦਾ, ਵੀ ਉਹਦੇ ਕਰਕੇ ਬਹੁਤ ਦੂਰ ਦੂਰ ਤੋਂ ਬੱਚੇ ਪਹੁੰਚੇ ਹੋਏ ਸੀ ਉਰੇ। ਭਾਈ ਜੀ, ਤਿੰਨ ਤਿੰਨ ਲਾਈਨਾਂ ਲਾ ਲਈਆਂ ਤੁਸੀਂ ਤਾਂ, ਅਸੀਂ ਵੀ ਤਾਂ ਤਾਂ ਹੀ ਜਾਊਂਗੇ ਜੇ ਤੁਸੀਂ ਸਾਡੇ ਵਾਸਤੇ ਰਸਤਾ ਛੱਡੋਗੇ।
ਕਾਲੇ ਆ ਸਾਰੇ, ਕਾਲੇ ਤੇ ਕਾਲੇ।
ਵਾਹਿਗੁਰੂ ਬਾਈ, ਜਿਹੜੇ ਜਿਹੜੇ ਬੱਚਿਆਂ ਨੇ ਪੇਪਰ ਦਿੱਤੇ ਆ, ਸਾਰੇ ਹੀ ਵਧੀਆ ਨੰਬਰਾਂ 'ਚ ਪੇਪਰ ਪਾਸ ਹੋ ਜੇ। ਹਾਂ ਪੁੱਤ। ਹਾਂ, ਉਹ ਸਾਹਮਣੇ ਵਾਹਿਗੁਰੂ ਦਿਖ ਗਿਆ ਜੀ ਇਹਨੂੰ, ਗੁਰਦੁਆਰਾ ਦਿਖ ਰਿਹਾ ਜੀ ਉਹ ਸਾਹਮਣੇ ਐਨ।
ਮੱਥਾ ਟੇਕ ਦੋ ਫਿਰ।
ਹਾਂ, ਇਹ ਜਦੇ ਕਹਿ ਦਿੰਦੀ ਵਾਹਿਗੁਰੂ ਸਤਨਾਮ, ਸਾਡਾ ਸਾਰਾ ਕਾਰਜ ਸਹੀ ਸਲਾਮਤ ਸਿਰੇ ਚੜ੍ਹਾ। ਹਾਂ, ਆਪਾਂ ਘਰ ਜਾ ਕੇ ਵੀ ਗੁਰਦੁਆਰੇ 'ਚ ਮੱਥਾ ਟੇਕ।
ਸਾਡੇ ਕਰਨ ਵੀਰ ਦੇ ਸਾਰਾ ਕੁਝ ਮਿਲ ਜਾਵੇ ਸਮਾਨ ਅੱਜ।
ਹਾਂ, ਲੈ ਵੀ ਬੁਲਾ ਤੂੰ ਵੀ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਲੋ, ਪਤੰਗ ਤਾਂ ਤੁਹਾਨੂੰ ਦੂਰ ਤੋਂ ਦਿਖ ਜਾਂਦੇ ਆ। ਅੱਜ ਸਵੇਰ ਦਾ ਤੂੰ ਪਤੰਗਾਂ ਨੂੰ ਚੜਾਉਣ ਲੱਗਿਆ ਵਾ। ਸਭ ਤੋਂ ਪਹਿਲਾਂ ਤਾਂ ਸਾਡਾ ਪਿੰਡ ਇਹ ਆ ਜਾਂਦਾ ਜੀ, ਰੋਪੜ ਸ਼ਹਿਰ ਦਾ ਸ਼ਹੀਦ ਭਗਤ ਸਿੰਘ ਚੌਂਕ। ਪਹਿਲਾਂ ਤਾਂ ਬੇਲਾ ਚੌਂਕ ਹੁੰਦਾ ਸੀ, ਹੁਣ ਇਹਦਾ ਨਾਮ ਬਦਲ ਕੇ ਜੀ ਸ਼ਹੀਦ ਭਗਤ ਸਿੰਘ ਚੌਂਕ ਨਾਂ ਦਿੱਤਾ ਗਿਆ ਇਹਨੂੰ। ਤੇ ਆ ਉਹਨਾਂ ਦਾ ਜੀ ਸਤੰਭ ਬਣਾਇਆ ਵਾ ਉਰੇ, ਹੱਥ 'ਚ ਬੁੱਕ ਫੜੀ ਵੀ ਆ ਉਹਨਾਂ ਨੇ।
ਦੁਕਾਨਾਂ ਬੰਦ, ਦੁਕਾਨਾਂ ਬੰਦ।
ਦੁਕਾਨਾਂ ਬੰਦ ਤਾਂ ਜਿਹੜੀਆਂ ਹੈਗੀਆਂ ਹੀ ਹੈਗੀਆਂ, ਹੁਣ ਕਿਆ ਕਰੀਏ?
ਹਾਏ, ਛਿੱਤਰ ਪੈਣਗੇ।
ਕੋਈ ਛਿੱਤਰ ਨਹੀਂ ਪੈਂਦੇ ਹੈਗੇ।
ਆਪਾਂ ਕਹਿੰਦੇ ਗਏ ਨਹੀਂ, ਤਾਂ ਇੱਥੋਂ ਮੁੜਿਆ, ਸਾਨੂੰ ਕਿਸੇ ਨੇ ਕਹਿੰਦਾ ਬੰਦ ਨਹੀਂ।
ਹਾਂ, ਉਹਨਾਂ ਨੇ ਕਹਿਣਾ ਉਹੀ ਅੱਧਾ ਘੰਟਾ ਲੱਗ ਗਿਆ ਤੁਹਾਡਾ ਨਾ।
ਜਾਮ ਬਹੁਤ ਆ।
ਜਾਮ ਬਹੁਤ ਲੱਗਿਆ।
ਹਾਂ।
ਬੱਚਿਆਂ ਦੇ ਪੇਪਰ ਹੋ ਰਹੇ ਤੇ।
ਆਹ ਵੀਡੀਓ ਦਿਖਾ ਦਊ ਉਹਨਾਂ ਨੂੰ ਕੱਢ ਕੇ ਵੀ ਜਾਮ ਲੱਗਿਆ ਪਤਾ ਹੈ। ਇੱਥੇ ਗਾਹ ਨਹੀਂ ਹੋਣਾ ਹੁਣ, ਇੱਥੇ ਗਾਹ ਜਮੀ ਵਿਹਲਾ ਮਿਲ ਜਾਣਾ ਆਪਾਂ ਨੂੰ। ਉਧਰ ਉਧਰ ਦਾ ਸਕੂਲ 'ਚ ਬੱਚੇ ਪੇਪਰ ਦੇਣ ਆਏ ਵੇ ਨਾ, ਤਾਂ ਕਰਕੇ। ਸਾਰਿਆਂ ਦੀ ਭਾਈ ਵਾਹਿਗੁਰੂ ਮਨੋਕਾਮਨਾਵਾਂ ਪੂਰੀਆਂ ਕਰੇ। ਜਿਹੜੇ ਜਿਹੜੇ ਜਵਾਕ ਪੇਪਰ ਦੇਣ ਆਏ, ਵਧੀਆ ਨੰਬਰ ਲੈ ਕੇ ਪਾਸ ਹੋਣ। ਤੇ ਹੁਣ ਬਾਜ਼ਾਰ 'ਚ ਮੈਡੀਕਲ ਤਾਂ ਬੰਦੇ ਹੋਣੇ, ਹੁਣ ਸ਼ਾਮ ਦਾ ਟਾਈਮ ਹੋ ਗਿਆ, ਇੱਕ ਦਿਨ ਤਾਂ ਹੁੰਦਾ ਐਤਵਾਰ ਮਨਾਉਣਾ ਹੁੰਦਾ ਸਭ ਨੇ ਆਪਣੇ ਆਪਣੇ ਘਰਾਂ।
ਵੀ ਸਾਰੇ ਬੰਦ ਆ।
ਚਲੋ ਮਿਲਦੇ ਜੀ ਤੁਹਾਨੂੰ ਬਾਜ਼ਾਰ 'ਚ ਚੱਲ ਕੇ ਹੁਣ।
ਨਾਪ ਦੇ ਆ। ਮੂਰੀਆਂ ਫਿਰ ਵਿੱਚ ਲੰਦੀ ਫਿਰ ਜਾਂਦਾ ਪੈਰਾਂ ਦੇ, ਜਲੂਸ ਜਿਹਾ ਲੱਗਦਾ।
ਐਨ ਟਾਈਮ ਨਾਲੇ ਕੰਮ ਯਾਦ ਆਉਂਦਾ ਸਾਰਾ ਆਪਾਂ ਨੂੰ। ਇਹ ਤਾਂ ਉਦਣ ਦੇ ਦਿੰਦੇ ਨਾਪ ਨੂਪ ਜੇ।
ਇਹਨੂੰ ਵੀ ਨਾਲ ਚਾਹੀਦਾ ਤਾਂ।
ਇਹ ਵੀ ਪੰਗਾ ਹੈ। ਇਹਦਾ ਸਕੂਲ ਦੀ ਪੜ੍ਹਾਈ ਵੀ ਜ਼ਰੂਰੀ ਆ। ਆ ਕਹਿੰਦੀ ਇੱਧਰ ਮੇਰਾ ਵੀ ਨਾਪ ਦੇ ਦਿਓ ਕਹਿੰਦੀ।
ਭੈਣੇ, ਤੇਰੇ ਸੂਟ ਬਣਨੇ ਦਿੱਤੇ ਹੋਏ ਆ, ਜਾਂ ਵੀ ਤੇਰੇ ਜਾਗੋ ਵਾਲੇ ਸੂਟਾਂ ਦਾ ਗਾਹ ਪੈਂਦਾ।
ਫੜਨ।
ਆ ਮੈਨੂੰ ਫੜਾ ਦੇ ਲਿਫਾਫੇ ਸੰਦੀਪ।
ਹੈਂ? ਕਿੱਥੇ ਲਿਫਾਫਾ ਤਾਂ ਉਹਨਾਂ ਕੋਲ ਰੱਖ ਕੇ ਕਿੱਥੇ?
ਵਾਹਿਗੁਰੂ। ਬੈਠੀ ਜੇ ਬੰਦਾ ਜੀ ਇਹ ਦੇਖ ਕੇ। ਕਰ ਦਿਓ ਜੀ ਦੋਹੇ ਪੈਂਟ। ਆ ਜਾ ਪੁੱਤ। ਚੱਲ ਕਰਨਾ, ਫੜ ਰੀਤ ਦਾ ਹੱਥ।
35 ਕੁ ਇੰਚ ਕਰ ਦਿੰਦਾ।
ਬਸ ਕਰ ਦਿਓ ਜੀ, ਹਾਂ ਬਸ ਲੰਮ ਸਮਝ। ਚੱਲ ਚੱਲ ਚੱਲ, ਵੀਰ ਜੀ ਦੇ ਨਾਲ ਭੱਜ ਕੇ ਵੀ ਹੌਲੀ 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 ਤਾਂ ਗੇਰ ਦੇਣੀ। ਓਹੋ, ਦੁਕਾਨ ਖੁੱਲ੍ਹੀ ਮਿਲ ਗਈ, ਦੁਕਾਨ ਖੁੱਲ੍ਹੀ ਮਿਲ ਗਈ ਤੁਹਾਨੂੰ।
ਬੰਦ ਕਰ ਰਹੇ ਸੀ।
ਹਾਂ, ਮੈਂ ਦੇਖ ਰਿਹਾ, ਇਹਨ ਟਾਈਮ ਨਾਲੇ ਪਹੁੰਚ ਗਿਆ।
ਆਹ ਦੇਖੋ।
ਕਿਸਮਤ ਸਿੱਧੀ ਦੀਆਂ ਗੱਲਾਂ।
ਕਿੰਨੇ ਦਾ ਗੁੱਛਾ ਇਹ? ਹੋਰ ਦੇ ਦੇ ਤੇ ਨਾਲੇ ਨਾਲੇ ਪਾਉਣੇ ਨੇ ਦੇ ਦੇ ਤੈਨੂੰ।
ਮਾਸੀ, ਆ ਦੇਖੋ।
ਨਾਪ ਦਿਆ ਇਹਦਾ?
ਹਾਂਜੀ, ਹਾਂ।
ਚਲੋ ਉਧਰ।
ਇਹ ਕਿਆ ਚੀਜ਼ ਆ ਹੁਣ ਇਹ?
ਨਾਲਾ ਇਹ।
ਨਾਲੇ ਨਾਲੇ।
ਅੱਛਾ, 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 ਅੱਛਾ।
ਇਹ ਵੀ ਦੱਸ।
ਅੱਗੇ ਫਿਰ
ਇਹਨੂੰ ਬਾਹਰ ਲੈ ਜਾ।
ਚਲੋ।
ਚਲੋ ਆ ਜਾਓ।
ਚਲੋ ਜੀ।
ਉਹ ਡੈਡੀ ਆ ਮੰਗੀ ਜਾਂਦੀ ਲਿਪਸਟਿਕਾਂ।
ਹਾਂ, ਨਾਲਾ ਪਾਉਣੀਆਂ ਨੇ।
ਲਿਪਸਟਿਕਾਂ ਨਹੀਂ ਪੁੱਤ, ਇਹਦੇ ਚ ਮਾਊ ਆ। ਉਹ ਕਿੱਡਾ ਆ ਗਿਆ, ਤਾਂ ਫੜ ਲਈ ਤੀ, ਫੜ ਲਈ ਤੀ, ਹੁਣ ਬਚ ਗਈ ਗੇਟ ਤੇ। ਹੁਣ ਦੰਦੀ ਵੱਢਣੀ ਤੀ ਤੇਰੇ ਨੇ। ਐਨ ਟਾਈਮ ਨਾਲੇ ਫੜ ਲਈ ਆ ਕੇ।
ਆਹ ਪਈ ਆ ਨੀਚੇ ਟਿੱਕੀ।
ਹੈ ਤਾਂ ਕਿੱਟੇ ਨਾ ਛੱਡਦੀ ਦੁਕਾਨ ਦੇ ਵਿੱਚ ਕਿਸੇ ਚ। ਕਾਲੀ ਮੂਹਰੇ ਟੋਏ।
ਕਿੰਨੇ ਹੋ ਗਏ ਆਪਣੇ? 260 ਰੁਪਈਆ। ਇੱਕ ਆਹ ਛੋਟਾ ਬਾਕਸ ਦੇ ਦਿਓ।
310 ਰੁਪਏ, 300 ਦੇ ਦਿਓ।
ਖਿੱਚ ਕੇ ਚਲੋ ਗਾਹਾਂ ਤੁਹਾਨੂੰ।
ਉਰੇ ਤਾਂ ਕੁਛ ਰਹਿੰਦਾ ਤਾਂ ਆਪਣਾ।
ਕੰਘੇ ਲੈਣੇ ਨੇ?
ਕੰਘੇ ਲੈ। ਛੱਜ ਤਾਂ ਨਾਨਕਿਆਂ ਦਾ ਹੀ ਆ।
ਉਹ ਨਾਨਕੇ ਆਪੇ ਲਿਆਉਂਗੇ ਛੱਜ।
ਕਹਿੰਦੀ ਸੀ ਰੁਮਾਲ ਲੈ ਲੈ।
ਹਾਂ ਹਾਂ, ਉਹ ਤਾਂ ਹੈਗੇ ਹੀ ਤੇ।
ਉਹ ਤਾਂ ਨਹੀਂ ਕੁਛ ਹੈਗਾ।
ਬਾਈ ਯਾਦ ਕਰੀ ਜਾਓ।
ਜੋਕੀ ਦੇ ਅੰਡਰਵੀਅਰ ਦਿਓ।
ਉਰੇ ਤੇ ਨਹੀਂ ਮਿਲਣੇ।
ਹੈਗੀ ਜੀ, ਹੈਗੀ, ਹੈਗੀ, ਹੈਗੀ।
ਹੈਗੀ।
ਉਹ ਮੈਂ ਗਰੇਵਾਲ ਤੇ ਉਹਦੇ ਵਧੀਆ ਨਿਕਲੇ ਉਹ।
ਮੈਂ ਕਹਿੰਦਾ ਵਧੀਆ ਨਿਕਲੂਗੀ, ਟੈਨਸ਼ਨ ਨਾ ਲਓ।
ਬੜਾ ਸਾਈਜ਼ ਚਾਹੀਦਾ ਮੈਨੂੰ, 100 ਨੰਬਰ।
ਲੇਡੀਜ਼?
ਨਾ, ਬੜੇ ਜੈਂਟਸ।
ਮਿਲੂਗੀ ਜੀ, ਟੈਨਸ਼ਨ।
ਹਾਂ।
ਇੱਕੋ ਹੀ ਚੀਜ਼ ਹੈ ਜੀ, ਜੋਕੀ ਹੋਵੇ ਨਾਲ ਹੀ ਆਣਾ ਜੀ, ਤਕਰੀਬਨ ਉਹਨੇ ਵੀ ਉਹੀ ਨਿਕਲਿਆ।
ਠੀਕ ਆ, ਉਹ ਵੀ ਦੇ।
ਦੇਖ ਸੰਦੀਪ।
ਹੁਣ ਭਾਬੀ ਉਹਨੇ ਚਾਹੀਦੇ, ਖੜ ਜਾ ਇੱਕ ਮਿੰਟ।
ਹਜੇ- ਕਿਆ ਹੁਣ ਕਿਹਦਾ ਪੰਗਾ ਲਿਆ ਤਾਂ ਹੁਣ ਤਾਂ ਤੂੰ ਚੰਡੀਗੜ੍ਹ ਤੇ ਲਿਖ।
ਪੰਗੇ ਆਉਣੇ ਆ।
ਹਾਂ ਬਸ।
ਜਿਹੜੇ ਮੈਨੂੰ ਪਿਆਰ ਕਰਦੇ ਆ, ਉਹੀ ਕਹਿਣਗੇ ਕੰਮ ਨੂੰ ਵੀ।
ਸਾਰੇ ਤੈਨੂੰ ਇਹ ਕਹਿੰਦੇ ਕੰਮ ਨੂੰ।
ਸਮਾਨ ਢੱਕ ਗਿਆ।
ਆਪਣਾ ਕੰਮ ਦੇਖੀਦਾ ਹੁੰਦਾ ਵੀ ਅਸੀਂ ਵੀ ਆਪਣਾ ਕੰਮ ਕਿਵੇਂ ਐਡਜਸਟ ਕਰਨਾ, ਕਿਹੜਾ ਕਿਵੇਂ ਕਿਹੜੇ ਹਿਸਾਬ ਨਾਲ ਮੈਂ ਕੱਢ ਕੇ।
ਸਿੰਗਲ ਵਾਲਾ, ਝੁੱਲੀ ਵਾਲਾ।
ਸੈੱਟ ਦਿਖਾ ਦਿਓ ਮੈਨੂੰ ਇਦਾਂ ਦੇ ਕਲਰ 'ਚ ਸੈੱਟ ਪੂਰਾ, ਗਲੇ ਦਾ ਹਾਰ ਵਗੈਰਾ, ਟਿੱਕਾ ਵਗੈਰਾ।
ਸਮਾਨ ਲੱਗਿਆ, ਕੱਲ ਕੋ ਮਿਲੇਗਾ ਉਹ ਸੈੱਟ। ਕਲਰ ਇਹ ਨਹੀਂ ਮਿਲਣਾ ਜੀ, ਕਲਰ ਸੇਮ ਤੁਹਾਨੂੰ।
ਦਿਖਾ ਦਿਓ ਬਾਈ, ਹੋਰ ਕਲਰ 'ਚ ਦਿਖਾ ਦਿਓ, ਗੋਲਡਨ 'ਚ ਦਿਖਾ ਦਿਓ।
ਹਾਂ, ਇਦਾਂ ਕਰ ਲਓ ਗੋਲਡਨ।
ਵਾਹਿਗੁਰੂ ਸਤਨਾਮ।
ਮਲਟੀ ਹਰੇਕ ਸੂਟ ਨਾਲ ਚੱਲਣ ਵਾਲਾ, ਇਹ ਹਰੇਕ ਸੂਟ ਨਾਲ ਚੱਲ ਜਾਣਾ ਤੁਹਾਡਾ। ਦੇਖੋ, ਜਿਹੜਾ ਕਲਰ ਤੁਸੀਂ ਕਹਿੰਦੇ ਵੀ ਨੇ ਉਹੀ ਸੇਮ ਪਿੱਛੇ ਦੇ। ਇੱਕ ਆਹ ਦੇਖੋ ਜੀ, ਇਹ ਵੀ ਹਰੇਕ ਨਾਲ ਚੱਲ ਜਾਣਾ ਤੁਹਾਡਾ। ਕੱਲਾ ਗੋਲਡਨ ਲੈਣਾ?
ਇਹਦਾ ਕੀ ਪ੍ਰਾਈਸ ਆ?
ਉਹ ਰੇਟ ਲਗਾ ਦੂੰਗਾ, ਤੁਸੀਂ ਰੇਟ ਨਾ ਦੇਖੋ ਜੀ। ਸਿੰਗਲ ਕਲਰ ਚੱਲੂਗਾ, ਗ੍ਰੀਨ ਕਲਰ ਦੇਖੋ।
ਨਹੀਂ, ਗ੍ਰੀਨ ਨਹੀਂ ਲੈਣਾ।
ਹਾਂਜੀ।
ਇਹ ਠੀਕ ਆ, ਸਿੰਪਲ ਜਿਹਾ।
ਹੈਲੋ, ਮੈਂ ਨਾ ਇੱਕ ਮਲਟੀ 'ਚ ਦੇਖਿਆ ਸੈੱਟ।
कल को, इस समय नहीं, हाँ, कल को।
ਉਹ ਮੈਨੂੰ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਲੱਗਿਆ, ਜਿਹੜਾ ਪੀਲਾ ਲਾਲ ਭੇਜਿਆ ਤੁਸੀਂ ਮੈਨੂੰ।
अब नहीं निकलेगा कुछ भी।
ਉਹਨਾਂ ਨਾਲ ਵੀ ਕਹਿੰਦੇ ਤੇ ਇਹਦੇ ਨਾਲ ਤਾਂ ਛੋਟੇ ਛੋਟੇ ਜਿਹੇ ਏਅਰਿੰਗਸ ਆ, ਟਿੱਕਾ। ਉਹ ਤਾਂ ਮੈਂ ਆਪੇ ਦੇਖ ਲੂੰਗੀ, ਉਹਦਾ ਨਾ ਤੂੰ ਟੈਨਸ਼ਨ ਲੈ। ਤੂੰ ਹੁਣ ਦਾ ਦੇਖ ਵਿਆਹ ਵਾਲੇ ਦਾ। ਖੜ ਜਾ, ਮੈਂ ਫੋਟੋ ਭੇਜਦੀ ਆ।
ਹਾਏ ਰੱਬਾ, ਇੰਨੀਆਂ ਟੈਨਸ਼ਨਾਂ ਕਿੱਥੇ ਚੱਕੀ ਫਿਰਦੀ ਆ ਇਹ।
ਕਰ ਦੇਣੀ ਆ ਮੈਂ ਸਭ ਦੀਆਂ ਟੈਨਸ਼ਨਾਂ।
ਹਾਂ।
ਟੈਨਸ਼ਨ ਨਾ ਲਓ ਤੁਸੀਂ। ਮੈਨੂੰ ਇੰਨੇ ਘੁਮਾਓ।
ਰੈੱਡ ਵੀ ਲੈਣਾ ਗਾ?
ਇੱਕ ਨਾ ਮੈਨੂੰ ਉਹਦਾ ਵਾਲਾ ਦੇ ਦਿਓ ਜਿਹੜਾ ਜਾਗੋ ਤੇ ਪਾਉਂਦੇ ਹੁੰਦੇ ਆ।
क्या ਚੀਜ਼?
ਜਾਗੋ ਤੇ ਨਾਰਮਲ ਪਾਉਂਦੇ ਨਹੀਂ ਹੁੰਦੇ ਸੈੱਟ, ਟਿੱਕਾ ਕਾਂਟੇ, ਉਹ ਵੀ ਦੇ ਦਿਓ।
ਉਹ ਵੀ ਦਊਂ ਤੁਹਾਨੂੰ। ਆਹ ਦੇਖੋ ਸੈੱਟ ਦੇਖੋ, ਨਹੀਂ ਸੈੱਟ ਹੋਊ ਫਿਰ ਰੈਪਰ ਨਾ ਕਰ ਲਓ ਨਾ, ਰੈਪਰ ਨਾ ਤਾਰੋ ਜੀ।
ਨਹੀਂ।
ਫਿਰ ਮੈਂ ਜਿਹੜਾ ਤੁਹਾਨੂੰ ਪਸੰਦ ਹੋਊ ਉਹੀ ਖੋਲ ਕੇ ਦਿਖਾਊਂਗਾ ਚੰਗੀ ਤਰ੍ਹਾਂ ਜੀ ਇਸ 'ਚ।
ਮੈਂ ਤਾਂ ਫੋਟੋ ਭੇਜਣੀ ਹੈ।
ਆਹ ਲਓ, ਮਹਿਰੂਨ ਕਲਰ ਚੱਲੂਗਾ ਜੀ?
ਮਹਿਰੂਨ ਕਲਰ ਹੈ।
ਠੀਕ ਹੈ, ਮੈਂ ਉਹੀ ਮੇਨ ਦੇਖਿਆ। ਅੰਡਰਵੀਅਰ ਕਿੰਨੇ ਦੇ ਦੇਵਾਂ? ਮੈਂ ਕਿਹਾ ਜੇ ਖਰਾਬ ਹੋ ਗਏ, ਪੀਸ ਬਦਲ ਕੇ ਨਵਾਂ ਦਊਂਗਾ ਤੁਹਾਨੂੰ।
ਬੂਟ ਪੁੱਤ ਲੈਣੇ ਆਪਾਂ।
ਪਹੁੰਚ ਗਏ ਜੀ। ਇਹਦੇ ਵਾਸਤੇ
ਬੂਟ ਨਹੀਂ ਲੈਣੇ ਆਪਾਂ ਨੇ। ਕੋਟ ਪੈਂਟ ਨਾਲ ਪੁੱਤ ਤੇਰੀ ਜੁੱਤੀ ਪੈਣੀ ਆ, ਕੁੜਤੇ ਪਜਾਮੇ ਨਾਲ ਪੰਜਾਬੀ ਜੁੱਤੀ ਪੈਣੀ ਆ।
ਮੈਂ ਲੈਤੀ ਪੰਜਾਬੀ ਜੁੱਤੀ ਭੈਣੇ, ਮੇਰੇ ਤੋਂ ਦੂਜੀ ਜੁੱਤੀ ਪੈਂਦੀ ਨਹੀਂ, ਬੰਦੇ ਆ।
ਪੰਜਾਬੀ ਦੀ ਹੈਗੀ।
ਅੱਛਾ।
ਫਿਰ ਜ਼ਰੂਰ ਲੈਣੀ ਪੰਜਾਬੀ ਦੀ।
ਬਸ ਫਿਰ ਤੁਸੀਂ ਰਹਿਣ ਦਿਓ, ਆਹ ਨਹੀਂ ਲੈਣੀ ਮੈਂ।
ਬੈਲੀ ਲੈਣੀ ਹੈ?
ਜਿਵੇਂ ਨਾ ਮੈਂ ਤੁਹਾਨੂੰ ਦਿਖਾਈ ਹੈ ਇਦਾਂ ਦੀ ਚੀਜ਼ ਸਿਆਣਿਆਂ ਨੇ ਲੈਣੀ ਹੈ। ਮਾਸੀ ਜੀ ਵਾਸਤੇ ਜੁੱਤੀ ਲੈਣੀ ਆ।
ਕੋਈ ਨਹੀਂ।
ਅੱਛਾ, ਅੱਛਾ, ਅੱਛਾ।
ਚੱਕ ਲਈ।
ਕੋਈ ਨਾ, ਰੱਖ ਲਾਂਗੇ।
ਉਹਨੇ ਪੈਸੇ ਵੱਧ ਹੀ ਲੈ ਲਏ ਬਸ।
ਕੋਈ ਨਹੀਂ।
ਆਹ ਉਹੀ ਨੰਬਰ ਆ ਵੀਰੇ?
ਹਾਂਜੀ ਹਾਂਜੀ, ਸੇਮ
ਇਹ ਲਾਵਾ ਤੇਰੇ। ਠੀਕ ਹੈ, ਇਹ ਤੋਂ ਇਲਾਵਾ ਕੁਝ ਹੋਰ?
ਇੱਕ ਮਿੰਟ ਬੈਠੋ ਜੀ, 5 ਮਿੰਟ।
1 ਮਿੰਟ ਬੈਠੋ, 5 ਮਿੰਟ ਦਿਓ।
ਹਾਂਜੀ।
ਕਹਿੰਦੇ ਵੀਰੇ ਹੋਰ ਦੁਕਾਨਾਂ
5 ਮਿੰਟ ਦੇ ਦਿਓ ਬਸ।
ਪ੍ਰਾਈਸ ਦੱਸੀ ਜਾਈ ਮੈਨੂੰ।
ਪ੍ਰਾਈਸ ਮੈਂ ਭਾਈ ਤੋਂ ਪੁੱਛ ਕੇ ਦੱਸ ਦਿੰਦਾ, ਕੋਈ ਲੱਗ ਜਾਏਗਾ ਪ੍ਰਾਈਸ। ਆ ਜਾਏਗਾ ਮੈਟ ਦੇ ਵਿੱਚ।
ਅੱਛਾ, ਇਹ ਮੈਟ ਚ ਆ ਗਈ ਨਾ। ਕਿਹੜੀ? ਕਾਲੀ ਤਾਂ ਉਹਨਾਂ ਕੋਲ ਹੈਗੀ ਆ।
ਕਾਲੀ ਤਾਂ ਹੈਗੀ। ਆਹ ਕਲਰ ਲੈ ਲਾ, ਆਹ ਕਲਰ।
ਕਿਹੜਾ? ਦੂਜਾ ਵੀ ਤੇਰਾ ਕਾਲੇ ਜੇ ਵਰਗੇ ਆ ਕਹਿੰਦੀ ਸੀ।
ਆਹ ਕਹਿੰਦੀ, ਆਹੀ ਕਲਰ।
ਆਹੀ ਠੀਕ ਆ, ਆਹ ਠੀਕ ਆ। ਸਿਆਣੇ ਬਿਆਣੇ ਤੇ ਪਾਵਾ ਵੀ ਚੰਗਾ ਲੱਗਦਾ। ਹਾਂ।
ਇਹ ਥੋੜੀ ਵਧੀਆ ਦੇ ਵਿੱਚ ਲੈਣੀ।
ਨਹੀਂ, ਬਲੈਕ ਨਹੀਂ ਲੈਣੀ ਵੀਰੇ।
ਨਾ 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 ਨਾ, ਬਲੈਕ ਨਹੀਂ ਲੈਣੀ।
ਕਲਰ ਮਿਲ ਜਾਏਗਾ।
ਕਲਰ ਏਦਾਂ ਦਾ ਕਲਰ ਹੋਵੇ, ਆਹ ਹੋਵੇ।
ਏਦਾਂ ਦੀ ਵੀ ਕਲਰ ਦਿਖਾ ਦਿਓ ਮੈਨੂੰ।
ਵਾਈਨ ਕਲਰ ਮਿਲੇਗਾ।
ਦਿਖਾ ਦਿਓ।
ਕਾਲਸ ਤੇ ਹੋਵੇ ਤੇ ਚੱਲ ਜੂਗਾ।
ਸੋਹਣੀ ਆ ਵੀ।
ਆਹੀ ਠੀਕ ਆ। ਕਾਹਨੂੰ ਉਹਨੂੰ ਕਰਨ ਦੀ ਦਿਖਾਉਣ ਤੇ ਉਹਦਾ ਟਾਈਮ ਲੱਗੀ ਜਾਣਾ ਉਨਾ ਹੀ।
ਕਰਨ ਦੀ ਜੁੱਤੀਆਂ ਉਰੇ ਹੈ ਹੀ ਨਹੀਂ ਜੈਂਟਸ।
ਅੱਛਾ।
ਇੱਕ ਕਿਹਾ ਮੈਂ ਕਿਹਾ ਕੋਟ ਪੈਂਟ
ਆਹੀ ਦੇ ਦੇ ਵੀਰੇ ਫਿਰ। ਇਹਦਾ ਕੀ ਪ੍ਰਾਈਸ ਆ? ਪੁੱਛ ਤਾਂ ਮਾੜਾ ਜਿਹਾ ਫੋਨ ਕਰਕੇ।
ਆ ਮੁੰਡੇ ਵਾਸਤੇ ਕੋਟ ਵਾਲੀ।
ਬੈਲੀ ਮਿਲ ਜੂਗੀ।
ਹਾਂ, ਉਹ
ਦਿਖਾ। ਇੱਕ ਮਿੰਟ, ਦਿਖਾ ਦਿੰਦਾ।
ਕਰਨ ਤੇਰੇ ਪਟਕੇ ਦਾ ਇਹਨੂੰ ਬੰਦ
ਆਓ, ਜਦ ਤੱਕ ਉਹਨੇ ਇਹਦਾ ਰੇਟ ਦੱਸ ਦੇਣਾ, ਤੂੰ ਮੁੰਡੇ ਦੀ ਜੁੱਤੀ ਦਿਖਾ ਦੇ।
ਹੁਣ ਵਿੱਚ ਲਾ ਦੀ ਉਹਦੇ ਦੰਦ ਪਿਆ ਤੇ।
ਕਾਹਲੀ ਸਾਨੂੰ ਬਹੁਤ ਆ ਭਰਾਵਾ।
ਪੱਗਾਂ ਵਾਲੀਆਂ ਦੁਕਾਨਾਂ ਖੁੱਲੀਆਂ ਹੋਣੀਆਂ।
ਹਾਂ।
ਕਾਲੇ ਵੀਰ ਜੀ ਨੂੰ ਫੋਨ ਕਰਨਾ ਤਾਂ।
ਕਿਹਨੂੰ?
ਕਾਲੇ ਵੀਰ ਜੀ ਨੂੰ।
ਕਾਹਦੇ ਵਾਸਤੇ?
ਉਹ ਦੱਸ ਰਹੇ ਤੇ ਫਰੋਜ਼ੀ ਕਲਰ ਦੀ ਪੱਗ।
ਉਹ ਪਤਾ ਨਹੀਂ, ਹੁਣ ਤੈਨੂੰ ਕਹਿ ਦੂਗਾ ਚੰਡੀਗੜ੍ਹ ਤੇ ਮਿਲਣੀ, ਚੰਡੀਗੜ੍ਹ ਜਾਊਂਗੀ।
ਚੰਡੀਗੜ੍ਹ ਨਹੀਂ ਸੀ ਕਹਿ ਰਹੇ।
ਜਿਹੜੀਆਂ ਆਪਾਂ ਨਾਰਮਲ ਆਪਾਂ ਬੰਨ੍ਹਦੇ ਆ, ਉਹ ਬੰਨ੍ਹ ਲਓ ਬਸ, ਗੱਲ ਖਤਮ ਹੈ।
ਚਲੋ ਤੁਹਾਡੀ ਇੱਛਾ।
ਹਾਂ।
ਬੰਨਣਾ।
ਐ ਨਹੀਂ ਕਰਿਆ।
ਉਹ ਮੁੰਡਾ ਭੈਣ ਮੇਰਾ ਯਾਰ ਦੋਸਤ, ਉਹ ਕਹਿੰਦਾ 120 ਰੁਪਏ ਮੀਟਰ ਪੱਗ ਮਿਲਦੀ, ਕਹਿੰਦਾ ਜਿੰਨੀ ਧੋਉਂਗੀ ਉਨੀ ਸ਼ਾਈਨਿੰਗ ਆਊਗੀ। ਹੁਣ ਉਹਨੂੰ ਕਹਿੰਦੀ ਫੋਨ ਕਰ, ਉਹ ਕਹਿ ਦੂਗਾ ਲੁਧਿਆਣੇ ਜਾਓ ਜੀ ਲੈਣ ਉਹ।
ਬਿਮਲ ਦੀ ਪੱਗ ਲੈ ਕੇ ਆਓ ਵੀਰੇ।
ਹਾਂ।
ਬਿਮਲ ਦੀ।
ਹਾਂ।
ਕਹਿ ਕੇ ਬਿਮਲ ਦੀ ਲਿਓ, ਸਿਮਰਾ ਬਿਮਲ ਦੀ ਰਹਿੰਦਾ, ਪੱਗ ਬਹੁਤ ਵਧੀਆ ਹੁੰਦੀ ਹੈ। ਇੱਕ ਵਾਰੀ ਬੰਨ੍ਹੀ ਜਾਂਦੀ ਹੈ।
ਆਖਰੀ ਜੇ ਤਾਂ
ਕੁੜੀ ਕਿੱਥੇ?
ਇਹਦਾ ਬੜਾ ਲੱਗਦਾ ਮੈਨੂੰ।
ਨਹੀਂ, ਜਰਾਬਾਂ ਨਾਲ ਪੈਰ ਵੀ ਵੱਧਦਾ ਹੈ। ਬੜੇ ਨੂੰ ਨਾ ਦੇਖੋ।
ਠੀਕ ਹੈ, ਜਰਾਬਾਂ ਨਾਲ ਆ ਜਾਣੀਆਂ।
ਇਹਨੇ ਤਾਂ ਫਿਰ ਪਾਉਂਦਾ ਵੀ।
ਲਾਸਟ ਪੀਸ ਆ, ਇਸ ਤੋਂ ਬਾਅਦ ਅਸੀਂ ਜੈਂਟਸ
ਸੋਹਣਾ ਹੁੰਦੀ ਹੈ ਤਾਂ।
ਹਾਂ, ਇਹਦਾ ਕੀ ਪ੍ਰਾਈਸ ਆ ਹੁਣ? ਤੇ ਇਹਦਾ ਠੀਕ ਠੀਕ ਆ, ਲਾਸਟ ਪੀਸ ਆ ਤਾਂ।
ਜੈਂਟਸ ਲਾ ਕੇ ਭੇਜਾਂਗਾ।
ਇੱਕ ਜੁੱਤੀ ਰਹਿ ਜੂਗੀ ਇਹਦੀ ਪੰਜਾਬੀ। ਠੀਕ।
ਆਹ ਇੱਧਰ ਆ ਵੀ ਖੋਲਦੀ ਹੈ, ਕਹਿੰਦੀ ਮੇਰਾ ਵੀ ਰਹਿ ਗਿਆ ਕੋਈ ਪੈਰ ਦਾ।
ਲੈ ਲਈਆਂ ਪੁੱਤ।
ਤੇਰੀ ਤਾਂ ਜੁੱਤੀ ਆ।
ਲਾ ਲਾ, ਫਿਰ ਚੱਲੀਏ ਆਪਾਂ, ਹੋਰ ਲੈ ਕੇ ਆਈਏ।
ਇੱਥੇ ਹੀ ਛੱਡ ਦਿਓ ਇਹਨੂੰ, ਇੱਥੇ ਹੀ।
ਲੈ ਕੇ ਆਉਣਾ ਲਹਿੰਗਾ, ਪਹਿਲਾਂ ਬੂਟ, ਪਹਿਲਾਂ ਬੂਟ।
ਭਾਈ
ਲੈ ਜਾ ਬੂਟ, ਮੈਂ ਲਹਿੰਗਾ ਸੂਟ ਲੈਣਾ।
ਓਰੀਜਨਲ ਆ ਜਾਂਦੀ ਹੈ ਅੰਦਰੋਂ।
ਕਰਨ ਨੇ ਲੈਣੀ ਨਹੀਂ, ਕਹਿੰਦਾ ਮੈਂ ਨਹੀਂ ਲੈਣੀ।
ਵੀਰ ਜੀ ਦੀ ਚੁੰਝ ਜੀ ਵਾਲੀ ਆ।
ਇਹਨੇ ਵੀ ਲੈਣੀ।
ਉਹ ਠੀਕ ਆ, ਚੁੰਝ ਵਾਲੀ ਵੀ ਐਂ ਤਾਂ ਚੁੰਝ ਵਾਲੀ ਵੀ ਚਾਹੀਦੀ ਹੈ, ਚੁੰਝ ਵੀ ਹੋਣੀ ਚਾਹੀਦੀ ਥੋੜੀ ਜਿਹੀ, ਸਿੰਪਲ ਚ ਆ ਗਈ।
ਫਿਰ ਦੇਖ ਲਓ ਹੁਣ।
ਰਹਿਣ ਦੇ, ਤੂੰ ਕੱਲਾ ਮਾਸੀ ਵਾਲੀ ਜੁੱਤੀ ਲੈ ਲਾ ਹੋਰ।
ਇਹਦੇ ਹੀ ਦੇ ਦੋ ਫਿਰ ਬਸ।
ਹਾਂ।
ਸਿੱਧੀ ਬੂਟ ਲਾ ਕੇ ਬਹਿ ਗਈ।
ਹਾਏ ਮੈਂ ਮਰ ਜਾ।
ਕਹਿੰਦੀ ਮੈਂ ਵੀ ਲੈਣੀ ਆ।
ਹਰਾ ਡੱਬਾ।
ਉਹ ਪਾਉਂਦੇ ਆ, ਪਾਉਂਦੇ ਦੇਖ ਕੇ।
ਆ ਲੈ, ਆ ਲੈ।
ਫਸਾ ਦੇ।
ਇਹਦੇ ਨਾਪ ਦੀ ਜੁੱਤੀ ਹੋਣੀ।
ਕਿੱਡੀ
ਉਹ ਬੱਲੇ ਕਿੱਡੀ ਬੜੀ ਐ ਤਾਂ।
ਇਹ ਤਾਂ ਸੋਹਣੀ ਹੋਣੀ।
ਹਾਏ।
ਆ ਨਵੀਂ ਆਈ ਬ੍ਰਾਂਡ ਨਵਾਂ ਆਇਆ।
ਆ ਪਾ ਕੇ ਦੇਖਿਓ ਤਾਂ ਬ੍ਰਾਂਡ।
650।
ਨਵਾਂ ਬ੍ਰਾਂਡ ਆਇਆ।
ਇਹਦਾ 650। ਠੀਕ ਠੀਕ। ਨਹੀਂ ਨਹੀਂ, ਇੰਨੀ ਮਹਿੰਗੀ ਨਹੀਂ ਮੈਂ ਦੇਣੀ।
450 ਦੀ ਜੁੱਤੀ ਨਹੀਂ ਵੀਰੇ।
ਬਸ ਗੱਲ ਭੈਣ ਨੇ ਐਨ ਸਹੀ ਕਹੀ ਆ।
ਲੁਧਿਆਣੇ ਆਈ ਆ ਮੈਂ, ਮੈਨੂੰ ਪਤਾ
ਲੁਧਿਆਣੇ ਵਾਲਾ ਮਾਲ ਨਹੀਂ ਹੈਗਾ ਨਾ ਇਹ।
ਹਾਂ।
ਗੱਲ ਐ ਨਹੀਂ, ਬੰਦੇ ਨੂੰ ਪਤਾ ਹੁੰਦਾ ਹੈ।
ਲੁਧਿਆਣਾ ਸਾਨੂੰ ਵਧੀਆ।
ਮੈਂ ਤੁਹਾਡੀ ਗੱਲ ਮੰਨ ਗਿਆ, ਲੁਧਿਆਣੇ ਵਾਲਾ ਮਾਲ ਹੋਰ ਹੁੰਦਾ।
ਅਸੀਂ ਤਾਂ ਤੁਹਾਡਾ ਰੋਪੜ ਦੇਖਣ ਆਏ।
ਹੁਣ ਕਹੀਂ ਕਿੰਨੇ ਦਵਾਂ? ਨਾ ਤੇਰੀ ਨਾ ਮੇਰੀ।
ਜੈ ਜੈ ਜੈ, ਮੈਨੂੰ ਵੀ ਨਾ ਦੁੱਖ ਹੋਵੇ, ਤੁਹਾਨੂੰ ਵੀ ਨਾ ਦੁੱਖ ਹੋਵੇ, ਇੰਨਾ ਕਰ ਦਿਓ ਬਸ।
ਬਸ ਫਿਰ ਠੀਕ ਹੈ।
ਹਾਂ।
ਨਾ ਨਾ ਮੈਂ ਤੁਹਾਡੇ ਨਾਲ।
500 ਦੇ।
ਕਿਆ ਕਹਿਣਾ?
ਆਏ ਨੂੰ 100 100 ਰੁਪਏ ਦੀ।
ਕੋਈ ਨਹੀਂ, ਕਹਿ ਤਾ ਉਹਨੂੰ 100 ਰੁਪਇਆ।
ਨਾ ਤੁਹਾਨੂੰ ਦੁੱਖ ਹੋਗਾ ਨਾ ਮੈਨੂੰ।
550 ਕਰ ਦਿਓ।
550 ਹੀ ਹੈ।
ਮੜੇ।
ਓਹੋ, 500 ਦੇ ਤੂੰ ਪੂਰਾ।
550 ਹੀ ਆ।
ਚੱਲ 550 ਹੀ ਆ, 650 ਕਹਿ ਰਹੇ ਆ।
ਭਈਆ।
50 ਰੁਪਏ ਕਮਾਈ ਨੇ ਉੱਤੇ।
ਚੱਲ ਕੋਈ ਨਹੀਂ।
100 ਰੁਪਏ ਦੀ ਨਾ।
ਆ ਡਿੱਗ ਗਏ ਪੈਸੇ।
ਆ 100 ਰੁਪਏ ਦੇ ਨਾ।
ਹਾਂ, ਟੇਢੇ ਪਾ ਕੇ ਪੁੱਠੇ।
ਪਤਾ ਨਹੀਂ ਬੇਟਾ ਯਾਰ।
ਇਹ 100 ਰੁਪਏ ਦਾ ਹੈ।
ਚਲੋ ਫਿਰ, ਚਲੋ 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 ਚਲੋ, ਨਿਕਲੋ ਛੇਤੀ।
ਆਜੋ।
ਕਹਿੰਦਾ 100 ਰੁਪਏ ਦਾ ਬੂਟ ਆ ਇਹ।
ਆ ਵੀਰੇ ਨੇ ਵੀ ਨਹੀਂ ਲਈ ਹਲੇ।
ਕੁੜੀ ਨੇ ਕਹਿੰਦਾ ਰੋਜ਼ ਤੇਰੀ ਨੀ ਲੱਤੀ।
ਲੈ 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 ਲੈ।
ਤੇਰੀ ਪੁੱਤ ਨੋਕ ਵਾਲੀ ਲੈਣੀ ਥੋੜੀ ਜੀ, ਇਹ ਤਾਂ ਜਮੀ ਦੇਸੀ ਜੀ ਆ।
ਉਹ ਲੈ ਲਓ, ਵਧੀਆ ਲੱਗਦੀ।
ਚੱਲ ਦੇ ਦੇ ਯਾਰ, ਕਿੰਨੇ ਦੀ ਲਾਉਂਦਾ ਉਹ ਦੱਸ। ਇਹ ਕਹਿੰਦਾ ਵਧੀਆ ਲੱਗਦੀ ਆ ਮੈਨੂੰ।
ਮੈਂ ਕਹਿੰਦੀ ਸੀ ਪਾਪਾ ਦੇ ਨਾਲ ਦੀ ਲੈ ਜਾਵਾਂ ਸੇਮ।
ਉਹ ਜੋ ਆ ਉਹ ਵੀ
ਚੁੰਝਾ ਰਹੀ ਹੈ ਪਾਪਾ ਦੀ।
ਨਹੀਂ, ਉਹ ਉੱਥੇ ਪੈਰ ਨਹੀਂ ਠੀਕ ਨਾ, ਇਹ 'ਚ ਪੈਰ ਠੀਕ ਰਹਿੰਦਾ, ਮੈਨੂੰ ਇਹ ਸੋਹਣੀ ਲੱਗੀ ਜੁੱਤੀ।
ਤੇ ਫਿਰ ਇਹੀ ਲੈ ਲਓ।
ਇਹ ਕਿਉਂਕਿ ਚੌੜੀ ਆ ਨਾ, ਮੂਹਰੇ ਖਿੱਚਣੀ ਪਊਗੀ।
ਹਾਂ।
ਅੱਜ ਬੂਟਾਂ ਨੂੰ ਦੇਖ ਤੂੰ ਜੁੱਤੀਆਂ ਬੜੇ ਬੜੇ ਕੋਲ।
ਚਲੋ ਮੈਂ ਕਰ ਲਵਾਂ ਜੀ। ਨਾ ਆ ਚੱਕ ਲਈ, ਇੱਧਰ ਬੂਟ ਚੱਕੀ ਫਿਰਦੀ ਐ। ਕਿਹਦੇ ਲੈਣੇ?
ਭੈਣੇ।
ਕਿਹਦੇ ਆ ਪਤਾ ਤਾਂ ਲੱਗੇ। ਹਾਂ, ਉਹ ਕਰਨ ਦੇ ਉਧਰ ਆ ਪੁੱਤ। ਉਹ ਪਹੁੰਚ ਗਏ ਜੀ ਪੱਗਾਂ ਵਾਲਿਆਂ ਕੋਲ ਤੇ ਆ ਕਰ ਲਈ ਸਿਲੈਕਟ।
ਸੰਦੀਪ
ਆਹੀ ਚੱਲਣੀ ਆ ਯਾਰ, ਦੇਖੀ ਜਾਓ ਜੇ ਥੋੜਾ ਬਹੁਤਾ ਫਰਕ ਵੀ ਹੋਇਆ ਕਲਰ 'ਚ। ਕਿਹੜੇ ਕੋ ਕੱਢਣ ਲੱਗਿਆ ਮੈਨੂੰ ਵਿਆਹ 'ਚ ਤੇ।
ਠੀਕ ਖਿੜੂਆ ਰੰਗ ਜਚੂਗੀ।
ਉਹ ਹੈਗਾ ਗੁਲਾਬ ਰੰਗ ਦਾ ਥੋੜੇ ਆ ਹੈਗਾ, ਠੀਕ ਆ।
ਆਹ ਕਰ ਦੋ ਫਿਰ, ਕਿੰਨੀ ਬੰਨਣੀ ਹੈ? 6.5?
ਹਾਂਜੀ, 6.5 ਕਰ ਦੋ।
ਕਰਨ ਦੇ ਪਟਕੇ ਕਿਹੜੇ ਕਿਹੜੇ ਰੰਗ ਦੇ ਲੈਣੇ ਹੁਣ?
ਉਹ ਵੀ ਇੱਥੇ ਤੇ ਲੈ ਲੈ।
ਕਟਾਲਾ ਪਟਕੇ।
ਹਾਂ।
ਇੱਕ ਤਾਂ ਆਹੀ ਕਲਰ ਲੈ ਲਓ ਉੱਪਰ ਵਾਲਾ।
ਇਹਨਾਂ ਕੋਲ ਪਏ ਹੁਣ ਕਿਹੜਾ ਇੱਕ ਉੱਪਰ, ਉੱਪਰ ਤਾਂ ਬਹੁਤ ਪਿਆ ਇੱਧਰ ਨੂੰ।
ਕੱਟ ਕੇ ਦੇ ਦੇਣਗੇ ਉਹ।
ਆਹ।
ਹਾਂ।
ਚੱਕ ਲੈ ਫੜ ਹੋਰ।
ਗ੍ਰੀਨ।
ਗ੍ਰੀਨ
ਗ੍ਰੀਨ ਗ੍ਰੀਨ।
ਗ੍ਰੀਨ ਕਹਿੰਦਾ ਇੱਕ ਤਾਂ ਇੱਧਰ।
ਯਾਰ ਗ੍ਰੀਨ ਨਹੀਂ ਬੰਨੀ ਦਾ ਹੁੰਦਾ ਕਰ।
ਇਹਦੇ ਨਾਲ ਦਿਖਾ ਸ਼ਰਟ ਕਿਹੜੀ ਲਿਆਂਦੀ ਆ?
ਸੋਹਣੀ ਹੈ।
ਇਹਦੇ ਨਾਲ ਲੈਣੀ ਸੀ।
ਇਹ ਤਾਂ ਕਈ ਕਲਰ ਆ।
ਨਹੀਂ। ਨਹੀਂ, ਮੋੜਨੀ ਆ ਮੈਂ ਇਹਦੇ ਨਾਲ ਦੀ ਘਰੇ ਪਈ ਆ ਸੇਮ।
ਫਸ ਗਏ ਕਨਫਿਊਜ਼ਨ ਚ।
ਚੁੰਨੀ ਪਾ ਕਿਤੇ ਚੁੰਨੀ ਹੋਣਾ ਇੱਥੇ ਰਹਿ ਜਾ ਭਾਬੀ ਦਾ ਵਿਆਹ ਇੱਥੇ ਰੱਖਤੀ ਸੀ ਇਹਨੇ।
ਹਾਏ। ਨੀਂਦ ਵੀ ਨਹੀਂ ਆਉਣੀ ਮੁੜ ਕੇ।
ਇੱਕ ਤਾਂ ਪਰਸ ਰੱਖ ਕੇ ਭੁੱਲ ਜਾਂਦੀ ਹੈ।
ਕਰਨ ਨੂੰ ਹੁਣ ਪਟ ਕੇ ਹੋਰ ਦੇਖ ਲਓ ਤੁਸੀਂ ਚੁਆਇਸ ਮੇਰੀ ਵੀ, ਮੈਨੂੰ ਕਹੀ ਜਾਂਦੇ ਆ। ਜਿਹੜੀ ਇਹਨੂੰ ਇੱਕ ਦੂਜੀ ਸ਼ਰਟ ਲਿਆਂਦੀ ਤੀ, ਉਹ ਕਿਹੜੇ ਰੰਗ ਦੀ ਤੀ?
ਉਹ ਯਾਰ ਗਾੜੇ ਗਾੜੇ ਜਿਹੇ ਕਲਰ ਲੈ ਲਾ, ਮੁੰਡਿਆਂ ਤੇ ਵਧੀਆ ਲੱਗਦੇ। ਡਾਰਕ ਕਲਰ ਨਹੀਂ ਲਈਦਾ ਹੁੰਦਾ, ਸੌਰੀ, ਡਾਰਕ ਕਲਰ ਲਈਦਾ, ਲਾਈਟ ਕਲਰ ਨਹੀਂ ਲਈਦਾ।
ਜਿਹੜੀ 7 ਮੀਟਰ ਵਾਲੀ ਆ ਉਹ ਲੈਦਾ ਪਾਇਓ, 5.5 ਮੀਟਰ ਵਾਲੀ ਲੈਦਾ ਪਾਇਓ।
ਹਾਂ ਹਾਂ, ਅਲੱਗ ਅਲੱਗ ਪਾ ਦੇ ਜੀ।
ਇੱਕ ਪਟਕਾ ਲੈ ਲੈ ਇਹਦੇ ਨਾਲ ਦਾ, ਜਿਹਨੇ ਪੱਗ ਵਾਲੇ ਚ ਨਾ ਰੱਖੀ ਪਟਕਾ ਬੰਨ।
ਇੱਕ ਨਾ ਇਹਦੇ ਨਾਲ ਦਾ ਹੀ ਪਟਕਾ ਕੱਟ ਦਿਓ ਸੇਮ।
ਕਿੰਨੇ ਮੀਟਰ ਦਾ ਕਿੰਨਾ?
ਅੱਧਾ ਮੀਟਰ ਵੀ ਨਹੀਂ ਹੋਣਾ।
80 ਦਾ ਹੁੰਦਾ, 80 ਮੀਟਰ ਦਾ ਹੀ ਕੱਟਿਓ।
ਦੀਦੀ, ਉਹ 7 ਮੀਟਰ 5.5 ਕਿਹਾ ਤੁਸੀਂ ਮੈਨੂੰ।
ਇੱਕ ਆਹ ਕਟਾ ਲਾ।
ਕਿਹੜਾ ਕਲਰ ਆ?
ਆਹ ਦੇਖ, ਇਹਦੇ ਨਾਲ ਤਾਂ ਪਟਕਾ ਵੀ ਕਰਾ ਦੇਣਾ, ਇੱਕ ਪੱਗ ਵੀ ਕਰਾਤੀ। ਜੇ ਪੱਗ ਨਹੀਂ ਰੱਖੀ ਜਾਊਗੀ, ਪਟਕਾ ਬੰਨ।
ਇਹਦੇ ਨਾਲ ਨੂੰ ਮੈਂ ਟਾਈ ਲੱਤੀ ਆ ਤੈਨੂੰ ਮੈਂ ਸੇਮ ਕੋਟ ਪੈਂਟ ਨੂੰ।
ਹਾਂ।
ਕਲਰ ਨਹੀਂ ਵਧੀਆ ਜਿਹਾ ਲੱਗ ਰਿਹਾ।
ਸੋਹਣਾ।
ਉਹ ਯਾਰ ਮੰਮੀ ਨਾਲ ਮੈਚਿੰਗ ਕਰੂੰਗਾ ਪਾਪਾ।
ਤੇਰੀ ਮੰਮੀ ਦਾ ਨਹੀਂ, ਇਹਦੇ ਨਾਲ ਨਹੀਂ ਪੁੱਤ, ਇਹਨੇ ਤਾਂ ਪਤਾ ਨਹੀਂ, ਇਹਨੇ ਤਾਂ 10 ਕੱਪੜੇ ਬਦਲਨੇ ਆ।
ਕਰਨਾ।
ਹਾਏ।
ਉਹਨੇ ਲਿਪਸਟਿਕ
ਆ ਕਿਆ ਕਰਦੀ ਹੈ ਤੇ ਮੂੰਹ ਨੂੰ ਕਿਆ ਲਾ ਲਿਆ?
ਲਿਪਸਟਿਕ ਲਾ ਲਈ।
ਕੱਪੜਿਆਂ ਦਾ ਹਾਲ।
ਸ਼ੁਭ ਨਾ ਕਰ, ਮੈਂ ਮੈਚਿੰਗ ਸ਼ੁਭ ਨਾ ਕਰਨੀ ਆ।
ਕਰਨ ਵੀਰੇ ਜਿੱਤਾ।
ਉਹ ਕਰ ਦੂੰਗਾ, ਕਰ ਦੂੰਗਾ।
ਠੀਕ ਹੈ।
ਸ਼ੁਭ ਨੂੰ ਵੀ ਹਰੇ ਕੱਪੜੇ ਪਾਇਓ।
ਬਸ ਠੀਕ ਆ, ਪਵਾ ਦੂੰਗਾ, ਠੀਕ ਆ। ਜੋ ਤੂੰ ਕਹੂੰਗਾ।
ਜਿਹੜਾ ਹੁਣ ਇਹਨੇ ਕਾਲੇ ਰੰਗ ਦਾ ਕੁੜਤਾ ਪਜਾਮਾ ਪਾਉਣਾ ਹੈ, ਉਹਦੇ ਨਾਲ ਕਿਹੜਾ ਪਟਕਾ ਚੱਲੂਗਾ?
ਹਾਂ।
ਕਾਫੀ ਕਲਰ ਦੀ ਪੱਗ ਉਹ ਲੈ ਕੇ ਆਈ ਆ ਮੈਂ ਇਹਨੂੰ ਜਾਕਟ ਉੱਪਰ ਕਾਫੀ ਕਲਰ ਦੀ ਆ।
ਬਲੈਕ ਬੰਦੇ ਤੇ ਤਾਂ ਬਲੈਕ ਪਟਕਾ ਵੀ ਵਧੀਆ ਲੱਗਣਾ।
ਬਲੈਕ ਹੈ ਕੁੜਤਾ, ਬਲੈਕ ਹੈ ਪਟਕਾ।
ਬਲੈਕ ਕੁੜਤੇ ਦੇ ਨਾਲ ਤਾਂ
ਕਾਫੀ ਵਾਲੇ ਪਜਾਮਾ ਚਿੱਟਾ।
ਜਿਹੜਾ ਬਲੈਕ ਆ ਸਾਰਾ।
ਪਜਾਮਾ ਸਾਰੇ ਸੂਟ ਬਲੈਕ ਆ, ਉਹਨਾਂ ਦਾ ਕੋਈ ਵੀ ਕਲਰ ਚੱਲ ਜਾਣਾ।
ਹਾਂ।
ਇੱਕ ਤਾਂ ਆਹ ਕਲਰ ਦਾ ਹੀ ਪਟਕਾ ਕੱਟ ਦਿਓ ਇਹਨੂੰ।
ਹੂੰ।
ਇਹ ਮੈਂ ਇਹਦੇ ਚਿੱਟੇ ਕੁੜਤੇ ਪਜਾਮੇ ਨਾਲ ਬੰਦ ਪਾ ਲੂਗਾ ਜਿਹੜਾ ਜੱਗ ਭੋਗ ਵਾਲੇ ਦਿਨ।
ਉਹਦੇ ਨਾਲ ਮਜੈਂਟਾ ਲੈ ਕੇ ਦੇ ਇਹਨੂੰ, ਬਹੁਤ ਕਾਲੇ ਨਾਲ ਮਜੈਂਟਾ ਬਹੁਤ, ਜਿਵੇਂ ਤੇਰੀ ਆ ਕਾਲੇ ਨਾਲ ਚੁੰਨੀ ਮਜੈਂਟਾ।
ਹਾਂ।
ਮਜੈਂਟਾ ਪਟਕਾ ਕਰਾ, ਹਾਂ।
ਫਿਰ ਜਾਕਟਾਂ ਤਿੰਨੇ ਰੰਗ 3D ਨਹੀਂ ਬਣਨਗੇ ਉਹਦੇ?
ਨਹੀਂ ਚੱਲ ਜਾਣਾ, ਜਾਕਟ ਤਾਂ ਦੂਜੀ ਆ, ਤੂੰ ਕਹਿੰਦੀ।
ਜਾਕਟ ਆਹ ਰੰਗ ਦੀ ਆ ਉੱਪਰ।
ਕਾਫੀ ਕਲਰ ਦੀ ਆ।
ਉਹ ਜਿਹੜੀ ਬਾਸਕਟ ਆ।
ਫਿਰ ਇੱਕ ਕਾਫੀ ਲੈ ਲੈ, ਇੱਕ ਆਹ ਲੈ ਲੈ, ਜਿਹੜੇ ਜੱਚੂਗਾ ਹੀ ਬੰਦੀ ਦੋ ਪਟਕੇ।
ਉਹ ਰੰਗ ਆ ਉਹ ਪੀਲਾ ਪੀਲਾ ਜਿਹਾ ਨਾ।
ਅੱਛਾ, ਉਹ ਸਾਜਨ ਕਲਰ।
ਜਿਹੜਾ ਮੋਰ ਪੰਖੀਆਂ ਦੇ ਨੀਚੇ ਪਿਆ।
ਪਤਾ ਨਹੀਂ ਯਾਰ, ਹੁਣ ਮੈਨੂੰ ਨਹੀਂ ਪਤਾ।
ਉਹ ਵੀ ਕਰਾ ਲੈਣੀ, ਇੱਕ ਆ ਵੀ ਕਰ ਦੇ, ਇੱਕ ਉਹ ਪੀਲਾ।
ਇੰਨੇ ਕਨਫਿਊਜ਼ ਨਾ ਹੋ, ਇੰਨੇ ਕਨਫਿਊਜ਼ ਨਾ ਹੋ। ਹਾਂ ਹਾਂ।
ਇੱਕ ਪਟਕਾ ਕੱਟਤਾ ਇਹਦੇ ਨਾਲ ਦਾ।
ਇੱਕ ਆ 6.5 ਮੀਟਰ ਕੱਟ ਦਿਓ।
ਉਹਦਾ ਪਟਕਾ ਕੱਟਤਾ।
ਕੱਟਣ ਲੱਗੀ।
ਇਹਨਾਂ ਹੁਣ ਸਿਉਣ ਵੱਜਣੀ, ਪਤਾ ਨਹੀਂ ਨਹੀਂ ਵੱਜਣੀ ਇਹਨਾਂ ਨੂੰ।
ਆ ਪਟਕੇ
ਇਹਦਾ ਕਿਹਨੂੰ ਡਿਊਟੀ ਲਾਉਣੀ ਪੈਣੀ? ਹਾਂਜੀ, ਇਹ 6.5 ਕਰ ਦਿਓ ਜੀ।
ਇੱਕ ਪਟਕਾ ਮਜੈਂਟਾ ਕੱਟਣਾ।
ਇਹ 6.5 ਗਏ ਮੈਨੂੰ।
ਹਾਂਜੀ, ਆ 6.5 ਜੀ।
ਆ ਤਾਂ ਕੱਢ ਕੇ ਆਪੇ ਕੱਟਿਓ, ਮੱਤੀ ਨਿਕਲਦੀ ਹੈ। ਬਸ ਹੋ ਗਏ ਪਟਕੇ, ਚਾਰ ਪਟਕੇ ਬਹੁਤ ਆ।
ਬਸ ਠੀਕ ਆ।
ਕਾਲੇ ਰੰਗ ਦਾ ਤਾਂ ਹੈ।
ਇਹਦਾ ਥੱਕ ਗਿਆ।
ਆ ਪਟਕੇ ਕਿੰਨੇ ਪਟਕੇ
ਤਿੰਨ ਪਟਕੇ, ਇੱਕੋ ਪੀਲਾ।
ਆ ਥੱਕ ਗਿਆ। ਕਿਆ ਕਰਦੇ ਆ?
ਦੰਦੀ ਵੱਡੀ ਇੱਕ।
ਇਹ ਕਹਿੰਦੀ ਮੈਂ ਪੈਣਾ ਇੱਥੇ।
ਤਿੰਨ ਪੱਗਾਂ ਹੋ ਗਈਆਂ। ਇਹ ਕਿੰਨੇ ਕਿੰਨੇ?
ਲੈ ਪੰਗੇ, ਤੂੰ ਵੀ ਤਾਂ ਪੰਗੇ ਲੈਂਦਾ ਤੇ ਦੇ ਲੈ ਰੀਤ। ਪੁੱਤ ਨਾ, ਵੀਰ ਜੀ ਆ ਪੁੱਤ, ਵੀਰ ਜੀ ਆ, ਵੀਰ ਜੀ ਆ। ਪਾ ਲਾ ਯਾਰ ਕਰਨ, ਤੂੰ ਬਹਿ ਜਾ, ਤੇਰੀ ਰੀਸ ਨੂੰ ਜੋ ਤਾਂ ਕਹਿੰਦਾ।
ਮੀਟਰ ਆ।
ਹਾਂ।
65 ਰੁਪਏ ਮੀਟਰ।
ਉਹ ਤਾਂ 65 ਹੀ ਲੱਗਣਾ, ਉਹਨਾਂ ਨੇ ਆਪਾਂ ਨੂੰ 60 ਦੇ ਦੇਣੀ ਸੀ। ਉਹ ਦੁਕਾਨ ਬੰਦ ਆ ਹੁਣ ਅੱਗੇ।
60 ਆਪਣੇ ਕੋਲ ਵੀ ਹੈਗੀ ਹੈ।
ਹਾਂਜੀ।
ਉਹ ਕੁਆਲਿਟੀ ਹੋਰ ਹੁੰਦੀ ਹੈ।
ਅੱਛਾ ਜੀ।
ਇਹਨੂੰ ਨਾ ਪੱਗਾਂ ਨੂੰ ਤੂੰ ਉਹ ਚ ਧੋਇਆ।
ਚੱਲ ਕੋਈ ਨਹੀਂ, ਠੀਕ ਆ, ਵਰਤ ਕੇ ਦੇਖਦੇ ਆ ਫਿਰ। ਠੀਕ ਹੈ ਜੀ।
ਜੇ ਆਪਾਂ ਸਰਫ ਚ ਪੱਗ ਧੋਣੇ ਨਾ, ਦੋ ਰੰਗੀ ਹੋ ਜਾਂਦੀ, ਸ਼ੈਂਪੂ ਚ ਧੋਇਆ।
ਹਾਂਜੀ, ਹਾਂ।
ਕਰਨ ਵੀਰ ਦੇ ਦੇ ਪੁੱਤ, ਕੀ ਮੰਗਦੀ ਐ?
ਮੇਰੇ ਨਹੁੰ ਮਾਰਦੀ ਆ।
ਫਿਰ ਤੂੰ ਬਹਿ ਜਾ ਯਾਰ, ਬੈਠ ਪਹਿਲਾਂ, ਬੈਠੋ, ਬੈਠੋ ਤਾਂ ਛੇਤੀ ਕਰ, ਬੈਠੋ।
ਮੇਰੇ ਕੋਲ ਕਿੱਥੇ ਆ? ਤੁਹਾਡੇ ਕੋਲੇ ਲਫਾਫੇ ਚ ਹੋਣਾ। ਉਹ ਵਾਈਪਸ ਜਿਹਾ ਲੈ ਕੇ।
ਉਹਨੇ ਇੱਥੇ ਬਹਿਣਾ ਬਸ।
ਉੱਥੇ ਬਹਿ ਜਾ। ਮੈਂ ਕਿੱਥੇ ਬੈਠਾ?
ਨਾਲੇ ਵਾਲਿਆਂ ਦੇ।
ਤੰਗ ਕਰਤਾ ਇਹਨੇ ਇਹਨੂੰ।
ਇਹਦੀ ਜੁੱਤੀ ਰਹਿ ਗਈ ਕਰਨ ਦੀ ਯਾਰ, ਭੈਣ ਦੀ।
ਚਲੋ ਗਾਹਾਂ ਬਾਜ਼ਾਰ 'ਚ ਮਿਲ ਜਾਣੀ ਤੁਹਾਨੂੰ ਕਿਤੇ ਨਾ ਕੋਈ ਨਾ ਦੁਕਾਨ ਖੋਲੀ ਮਿਲ ਜਾਣੀ।
ਵਧੀਆ ਮਿਲ ਜਾਣਾ, ਮੇਰੇ ਤਾਂ ਸਰਜੂ, ਮੇਰੇ ਕੋਲ ਤਾਂ ਹੈਗਾ, ਮੇਰੇ ਕੋਲ ਤਾਂ ਸੈਂਡਲ ਵੀ ਪਏ ਨੇ, ਹੋਰ ਮੈਂ ਆ ਜਾਣੇ ਸਿਮਰਨ ਨੇ।
ਕਰਨ ਦੀ ਕਟਾਈ ਕਰਵਾ ਦੇਣੀ ਤਾਂ ਨਹੀਂ ਤੇਰੀ ਹੋ ਜਾਣੀ।
ਖਾ ਲੈਣੀ ਆ।
ਦੋਹਾਂ ਚ ਇੱਕ ਅੱਧੇ ਦੀ ਹੋ ਜਾਣੀ ਬਸ।
ਰੀਤ ਦੀ ਹੋਣੀ ਆ ਪਹਿਲਾਂ ਤਾਂ।
ਹਾਂ।
ਰੀਤ ਕਰਦੀ ਆ ਵੀਰੇ ਨੂੰ ਤੰਗ ਆਪਣੇ ਨੂੰ।
ਖੁੱਲਦੀ ਖੁੱਲਦੀ ਨਹੀਂ।
ਉਰੇ ਆ ਜਾ ਪੁੱਤ, ਤੂੰ ਮੇਰੇ ਕੋਲ ਆ ਜਾ ਲੱਡੂ।
ਕਰਨ ਨੂੰ ਰੀਤ ਨੇ ਤੰਗ ਕਰ ਲਿਆ ਜੀ ਦੋਵਾਂ ਜਣਿਆਂ ਦੀ ਇਹਨਾਂ ਦੀ। ਬਸ ਉਹ ਜਿਹੜਾ ਕੰਮ ਕਰਨੇ ਕਰਨਾ ਲਾ ਮੇਰੇ ਚੁੰਡੀਆਂ ਨਹੀਂ ਪੁੱਤੂ। ਆਏ ਨਾ ਮਾਰ ਯਾਰ, ਆਏ ਕਾਹਨੂੰ ਮਾਰਦਾ?
ਯਾਰ ਤੇਰੀ ਭੈਣ ਆ ਉਹ।
ਰੀਤ, ਮੂੰਹ ਸਾਰੇ ਸਾਰੇ ਆ ਦੇਖ ਕੀ ਲੱਗਿਆ ਤੇਰੇ ਮੂੰਹ ਤੇ।
ਸੁਰਖੀ ਲਵਾਈ ਆ।
ਸੁਰਖੀ ਲਾਈ ਵੀ ਤਾਜੀ ਤਾਜੀ।
ਕੇ ਇੱਕ ਕਾਲਾ। ਤਿੰਨ ਪੱਗਾਂ।
ਹਾਂ, ਆਪਣਾ ਵੀ ਹਿਸਾਬ ਲਾਈ ਜੋ ਵੀ ਕਿੰਨੇ ਕਿਆ ਬਣਿਆ, ਠੀਕ ਆ।
ਹੁਣ ਤੁਸੀਂ ਲਾਓ ਹਿਸਾਬ, 65 ਰੁਪਏ ਮੀਟਰ।
ਉਹ ਮਾਸਟਰ ਕਹਿਣਾ ਤੇ ਬਿੱਲ ਬਣਾ ਕੇ ਦਊਂਗਾ।
ਬਸ ਠੀਕ ਆ, ਬਿੱਲ ਬਣਾ ਕੇ ਦੋਗੇ। Okay, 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 okay.
ਪੀਲੇ ਰੰਗ ਦਾ, ਇੱਕ ਬਲੈਕ ਕਲਰ ਦਾ।
ਇਹਨੂੰ ਬਹਿ ਜਾ ਪੁੱਤ, ਇਹਨੂੰ ਬਿਠਾਲ ਉੱਪਰ ਨੂੰ।
ਬਲੈਕ ਦਾ ਕਰਤਾ।
ਇਹ ਚਲੋ ਬਈ।
ਸਾਫ਼ ਕਰ ਆਪਣਾ ਇਹਦੇ ਨਾਲ। ਲੈ ਫੜ।
ਇਹ ਨਹੀਂ, ਇਹ ਤਾਂ ਕਹਿੰਦੀ ਮੈਂ ਲਿਪਸਟਿਕ ਲਾ ਲਈ, ਕਰਨ ਪੈ ਗਿਆ, ਹੁਣ ਮੈਂ ਵੀ ਪੈ ਜਾਵਾਂ ਲੈ।
ਚੱਲ ਸੌਂ ਜਾ ਫਿਰ।
ਜੋ ਇਹਦਾ ਵੀਰ ਕਰਦਾ ਉਹੀ ਕੁਛ ਕਰਨਾ ਇਹਨੇ ਵੀ। ਹਾਂ।
ਮੁੰਡੇ ਦੀ ਮੇਰੇ ਦੀ ਟੌਰ ਨਿਕਲ ਜਵੇ। ਦੇਖੀ ਸਾਰੇ ਦੇਖਣਗੇ ਖੜ ਖੜ ਕੇ, ਕਰਨ ਵੀਰ ਹੈ। ਹਾਏ ਹਾਏ, ਮੈਂ ਅੰਦਰ ਅੰਦਰ ਹੀ ਹੱਸ ਰਿਹਾ, ਦੇਖਿਓ ਤਾਂ ਅੰਦਰੋਂ, ਦੇਖਿਓ ਤਾਂ, ਦੇਖਿਓ।
ਕਿਹੜੇ ਪਿੰਡ ਤੋਂ ਆਇਆ ਮੁੰਡਾ ਹੈ? ਕਿਹੜੇ ਪਿੰਡ ਦਾ ਮੁੰਡਾ ਦਾ?
ਮਾਹਲਾ ਪਿੰਡ ਆਈ ਇਹਦਾ।
ਪਿੰਡ ਮਾਹਲਾ ਹੈ ਜੀ ਇਹਦਾ।
ਆਪਣੀ ਵਾਲਾ, ਆਪਣੀ ਪਿੰਡ ਦਾ।
ਹਾਂ।
ਮੁੰਡਾ ਖੁਸ਼ ਹੁੰਦਾ।
ਹਾਂ। ਹਾਂਜੀ, ਇਹ ਵੀ ਕੱਟ ਦਿਓ ਜੀ। ਹਾਂਜੀ, ਪਟਕਾ ਜੀ, ਪਟਕਾ।
ਕੱਟਣਾ ਇਹਦਾ ਵੀ।
ਆਹ ਕੀ ਲੱਗਿਆ?
ਰਹਿਣ ਦੇ, ਇਹਨੇ ਕਿੱਥੇ ਸਾਫ਼ ਕਰਾਉਣੀ ਕਰਨ।
ਤਿੰਨ ਪੱਗਾਂ ਹੋ ਗਈਆਂ ਆਪਣੀਆਂ।
ਚੱਲ ਬਸ।
ਹੈਨਾ?
ਬਸ ਕਰ।
ਪੰਜ ਪਟਕੇ ਆ।
ਹਾਂ।
ਕੋਈ ਜ਼ਿਆਦਾ ਚੌੜਾ, ਕੋਈ ਜ਼ਿਆਦਾ ਚੌੜਾ।